ਮਹੱਲਾ ਪੰਜਵਾਂ। ਰਤਨ ਛਾੜ ਕੌਡੀ ਸੰਗ ਲਾਗੇ, ਜਾਤੇ ਕਛੋ ਨਾ ਪਾਈਐ। ਪੂਰਨ ਪਾਰ ਬ੍ਰਹਮ ਪਰਮੇਸ਼ਰ, ਮੇਰੇ ਮਨ ਸਦਾ ਧਿਆਈਐ। ਰਤਨ ਛਾੜ ਕੌਡੀ ਸੰਗ ਲਾਗੇ, ਜਾਤੇ ਕਛੋ ਨਾ ਪਾਈਐ। ਪੂਰਨ ਪਾਰ ਬ੍ਰਹਮ ਪਰਮੇਸ਼ਰ, ਮੇਰੇ ਮਨ ਸਦਾ ਧਿਆਈਐ। ਸਿਮਰੋ ਹਰ ਹਰ ਨਾਮ ਪਰਾਨੀ, ਬਿਨਸੈ ਕਾਚੇ ਦੇਹ ਅਗਿਆਨੀ। ਰਹਾਉ। ਮ੍ਰਿਗ ਤ੍ਰਿਸ਼ਨਾ ਅਰ ਸੁਪਨ ਮਨੋਰਥ, ਤਾ ਕੀ ਕਛ ਨਾ ਵਡਾਈ। ਰਾਮ ਭਜਨ ਬਿਨ ਕਾਮ ਨ ਆਵਸ, ਸੰਗ ਨ ਕਾਹੂ ਜਾਏ। ਹਉ ਹਉ ਕਰਤ ਬਿਹਾਏ ਅਵਰ ਦਾ, ਜੀ ਕੋ ਕਾਮ ਨ ਕੀਨਾ। ਧਾਵਤ ਧਾਵਤ ਨਹਿ ਤ੍ਰਿਪਤਾਸਿਆ, ਰਾਮ ਨਾਮ ਨਹੀਂ ਚੀਨਾ। ਸਾਦ ਵਿਕਾਰ ਬਿਖੈ ਰਸ ਮਾਤੋ, ਅਸੰਖ ਖੱਤੇ ਕਰ ਫੇਰੇ। ਨਾਨਕ ਕੀ ਪ੍ਰਭ ਪਾਹੇ ਬੇਨੰਤੀ, ਕਾਟੋ ਅਵਗਣ ਮੇਰੇ। ਸਾਦ ਵਿਕਾਰ ਬਿਖੈ ਰਸ ਮਾਤੋ, ਅਸੰਖ ਖੱਤੇ ਕਰ ਫੇਰੇ। ਨਾਨਕ ਕੀ ਪ੍ਰਭ ਪਾਹੇ ਬੇਨੰਤੀ, ਕਾਟੋ ਅਵਗੁਣ ਮੇਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।